ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਮਨਦੀਪ ਖੁਰਮੀ ਹਿੰਮਤਪੁਰਾ ਆਪ ਸਭ ਨੂੰ Punj Darya UK ਦੇ ਸਕਾਟਲੈਂਡ ਸਟੂਡੀਓ ਜੀ ਆਇਆਂ ਕਹਿੰਦਾ। ਮੀਡੀਆ ਦੇ ਖੇਤਰ ਨਾਲ ਜੁੜਿਆ ਹੋਇਆ ਤਾਂ ਤੁਹਾਡੇ ਨਾਲ ਅੱਜ ਸੋਸ਼ਲ ਮੀਡੀਆ ਦੀ ਜਿਹੜੀ ਅਸਲੀਅਤ ਹੈ ਉਹਦੇ ਬਾਰੇ ਗੱਲ ਕਰਨ ਦੀ ਗੁਸਤਾਖੀ ਕਰ ਰਿਹਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਕੋਈ ਕੰਟੈਂਟ ਪਾਉਂਦੇ ਹੋ ਤਾਂ ਬਦਲਵਾਂ ਤੁਹਾਨੂੰ ਕੁਛ ਨਾ ਕੁਛ ਮਿਲਦਾ, ਇੱਥੋਂ ਤੱਕ ਕਿ ਤੁਹਾਨੂੰ ਡਾਲਰਾਂ ਦੇ ਰੂਪ ਦੇ ਵਿੱਚ ਨਗਦ ਨਰਾਇਣ ਮਿਲਦਾ। ਉਹਨੇ ਸਮਾਜ ਦੀ ਸੋਚ ਦੇ ਵਿੱਚ ਇੰਨਾ ਕੁ ਤਕੜਾ ਫਰਡ ਪਾ ਦਿੱਤਾ ਕਿ ਅਸੀਂ ਕਿਸੇ ਦਾ ਵੀ ਸ਼ੋਸ਼ਣ ਕਰਨ ਲੱਗੇ ਗੁਰੇਜ਼ ਨਹੀਂ ਕਰਦੇ। ਬੇਸ਼ੱਕ ਅਸੀਂ ਇੱਕ ਦੂਜੇ ਨੂੰ ਭੰਡ ਭੰਡਾਈ ਤੋਂ ਲੈ ਕੇ ਇੱਥੋਂ ਤੱਕ ਲੋਕਾਂ ਨੂੰ ਨੰਗਿਆਂ ਕਰਨ ਦੀ ਨੌਬਤ ਵੀ ਆ ਚੁੱਕੀ ਹੈ। ਉਹਦੇ ਪਿੱਛੇ ਸਾਰਿਆਂ ਤੋਂ ਵੱਡੀ ਜਿਹੜੀ ਲੋੜ ਆ ਜਾਂ ਉਹਦੇ ਪਿੱਛੇ ਤੁਹਾਡਾ ਮਕਸਦ ਕੀ ਆ? ਪੈਸੇ ਇਕੱਠੇ ਕਰਨਾ। ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਪੈਸੇ ਕਮਾਉਣ ਦੀ ਚਾਹਨਾ ਦੇ ਵਿੱਚ ਅਸੀਂ ਸਾਡੇ ਗੁਰੂ ਸਾਹਿਬਾਨਾਂ, ਸਾਡੇ ਯੋਧਿਆਂ, ਸਾਡੀ ਗੁਰਬਾਣੀ ਦਾ ਵੀ ਸ਼ੋਸ਼ਣ ਕਰ ਰਹੇ ਹਾਂ। ਛੋਟਾ ਮੂੰਹ ਵੱਡੀ ਬਾਤ, ਬਹੁਤ ਸਾਰੇ ਸੱਜਣਾਂ ਨੂੰ ਇਸ ਗੱਲ ਦਾ ਦੁੱਖ ਵੀ ਲੱਗੂਗਾ, ਕਿਉਂਕਿ ਜਿਹੜੇ ਇਸ ਰਾਹ ਤੁਰੇ ਹੋਏ ਆ ਉਹਨਾਂ ਨੂੰ ਦੁੱਖ ਲੱਗੇਗਾ ਹੀ ਲੱਗੇਗਾ। ਪਰ ਜੇਕਰ ਤੁਸੀਂ ਬਹੁਤ ਹੀ ਸੰਜੀਦਗੀ ਨਾਲ, ਬਹੁਤ ਸ਼ਾਂਤੀ ਦੇ ਨਾਲ ਦਿਮਾਗ ਤੇ ਬੋਝ ਪਾ ਕੇ ਸੋਚੋ ਕਿ ਪੈਸੇ ਕਮਾਉਣ ਲਈ ਵੀ ਕੋਈ ਰਾਹ ਹੁੰਦਾ ਹੈ। ਜੇਕਰ ਤੁਸੀਂ ਅੱਜ ਕੋਈ ਦਿਹਾੜਾ ਆਉਂਦਾ ਹੈ ਗੁਰੂ ਨਾਨਕ ਦੇਵ ਜੀ ਦਾ, ਤਾਂ ਅਸੀਂ ਫੋਟੋ ਪਾ ਕੇ ਸਿਰਫ ਇਹ ਕਹਿੰਦੇ ਹਾਂ, ਲਓ ਜੀ, ਪੰਜ ਵਾਰ ਜੇ ਤੁਸੀਂ ਵਾਹਿਗੁਰੂ ਲਿਖੋਗੇ ਤੁਹਾਡੇ ਘਰੇ ਸੁੱਖ ਸ਼ਾਂਤੀ ਆਊਗੀ। ਗੁਰੂ ਰਾਮਦਾਸ ਜੀ ਦਾ ਨਾਂ ਲਓ, ਤੁਹਾਡੇ ਘਰੇ ਬਰਕਤਾਂ ਆਉਣਗੀਆਂ। ਸ਼੍ਰੀ ਗੁਰੂ ਗੋਬਿੰਦ ਸਾਹਿਬ ਜੀ ਦੇ ਪਰਿਵਾਰ ਦੀਆਂ ਸ਼ਹਾਦਤਾਂ ਨੂੰ ਸਲਾਮ ਕਰਨ ਲਈ ਪੰਜ ਵਾਰ ਤੁਸੀਂ ਉਹਨੂੰ ਸ਼ੇਅਰ ਕਰੋ, ਫੋਟੋ ਨੂੰ ਤੁਸੀਂ ਲਾਈਕ ਕਰੋ। ਇਸ ਗੱਲਬਾਤ ਦੇ ਨਾਲ ਨਾਲ ਤੁਹਾਨੂੰ ਜਿਹੜੀਆਂ ਤਸਵੀਰਾਂ ਚੱਲ ਰਹੀਆਂ, ਇਹ ਦੱਸਣ ਲਈ ਕਾਫੀ ਹੈ ਕਿ ਕੱਲੀ ਤਸਵੀਰ ਦੇ ਪਿੱਛੇ ਜਿਹੜੀ ਸ਼ਬਦਾਵਲੀ ਡਿਸਕ੍ਰਿਪਸ਼ਨ ਪਾਈ ਜਾਂਦੀ ਹੈ, ਉਹ ਅੱਡੋ ਅੱਡੀ ਜਿਵੇਂ BMW ਦਾ ਪ੍ਰਚਾਰ ਜਾਂ ਕਿਸੇ ਨੇ ਟਰੈਵਲ ਦਾ ਪ੍ਰਚਾਰ, ਉਹਦੇ ਪਿੱਛੇ ਸੋਚ ਕੇ ਦੇਖੋ ਕਿ ਲੋਕਾਂ ਦੀ ਮਨਸ਼ਾ ਕੀ ਹੈ। ਸਿਰਫ ਫੋਟੋ ਤੁਹਾਨੂੰ, ਸਾਨੂੰ, ਸਾਡੀਆਂ ਭਾਵਨਾਵਾਂ ਨੂੰ ਨਾਲ ਜੋੜ ਕੇ ਉਸ ਪੋਸਟ ਦੀ ਰੀਚ ਵਧਾਉਣ ਤੱਕ ਹੈ, ਤਾਂ ਕਿ ਤੁਸੀਂ ਉਹਨੂੰ ਸ਼ੇਅਰ ਕਰੋ, ਤੁਸੀਂ ਉਹ 'ਤੇ ਕਮੈਂਟ ਕਰੋ ਤੇ ਤੁਸੀਂ ਉਹਨੂੰ ਲਾਈਕ ਕਰੋ। ਤੁਸੀਂ ਲਾਈਕ ਕਰਦੇ ਹੋ ਸਿਰਫ ਗੁਰੂ ਨਾਨਕ ਦੇਵ ਜੀ ਦੀ ਜਾਂ ਕਿਸੇ ਗੁਰੂ ਸਾਹਿਬਾਨ ਦੀ ਜਾਂ ਬਾਣੀ ਦੀਆਂ ਤੁਕਾਂ ਕਰਕੇ, ਪਰ ਉਸ ਗੱਲ ਦਾ ਪ੍ਰਚਾਰ, ਉਹਦੀ ਰੀਚ ਪੋਸਟ ਦੀ ਕਿੱਥੇ ਜਾਂਦੀ ਹੈ, ਤੁਹਾਨੂੰ ਐਵਜ ਦੇ ਵਿੱਚ ਕੀ ਮਿਲਦਾ? ਕਿਉਂਕਿ ਫੇਸਬੁੱਕ ਵੱਲੋਂ ਬਹੁਤ ਸਾਰੇ ਜਿਹੜੇ ਪ੍ਰੋਗਰਾਮ ਇਹੋ ਜਿਹੇ ਹੁੰਦੇ ਆ ਜਿਹਦੇ ਵਿੱਚ ਤੁਸੀਂ ਸ਼ਮੂਲੀਅਤ ਕਰਦੇ ਹੋ। ਜੇ ਤੁਸੀਂ ਕਿਸੇ ਨੂੰ ਇਨਵਾਈਟ ਕਰਦੇ ਹੋ ਤਾਂ ਕਿੰਨੇ ਜਣਿਆਂ ਨੂੰ ਇਨਵਾਈਟ ਕਰਦੇ ਹੋ, ਉਹ ਤੁਹਾਡੇ ਨਾਲ ਤੁਹਾਡੇ ਫੋਲੋਅਰ ਬਣਦੇ ਆ ਜਾਂ ਤੁਹਾਡੇ ਪੇਜ ਨੂੰ ਲਾਈਕ ਕਰਦੇ ਆ। ਉਹਦੇ ਅੱਗੋਂ ਜਦੋਂ ਤੁਸੀਂ ਉਹਨਾਂ ਦੇ ਕਮੈਂਟਾਂ ਨੂੰ ਲਾਈਕ ਕਰਦੇ ਹੋ ਜਾਂ ਉਹਨਾਂ ਦੇ ਕਮੈਂਟਾਂ ਦਾ ਜਵਾਬ ਦਿੰਦੇ ਹੋ, ਫਿਰ ਉਹ ਤੁਹਾਡਾ ਜਿਹੜਾ ਪੇਜ ਹੈ ਉਹਦੀ ਰੀਚ ਵੱਧਦੀ ਹੈ। ਰੀਚ ਵੱਧਦੀ ਹੈ ਤਾਂ ਤੁਹਾਨੂੰ ਬਦਲਵਾਂ ਤੁਹਾਡੀਆਂ ਪੋਸਟਾਂ ਦੀ ਪੁੱਛਤ ਹੁੰਦੀ ਆ, ਬੁੱਕਤ ਪੈਂਦੀ ਆ, ਫਿਰ ਤੁਹਾਨੂੰ ਮੁੜਵਾਂ ਪੈਸਾ ਮਿਲਦਾ। ਜੇਕਰ ਇਹ ਸੱਜਣ ਸਿਰਫ ਤੇ ਸਿਰਫ ਫੋਟੋ ਪਾ ਕੇ ਇਹ ਗੱਲ ਕਹਿਣ ਤਾਂ ਮੋੜਵੇਂ ਰੂਪ ਦੇ ਵਿੱਚ ਤੁਸੀਂ ਅਸੀਂ ਜਾਣਦੇ ਹਾਂ ਕਿ ਉਹਨਾਂ ਦੀ ਰੀਚ ਜਾਂ ਉਹਨਾਂ ਨੂੰ ਕਿੰਨਾ ਕੁ ਲਾਈਕਾਂ ਦਾ, ਸ਼ੇਅਰਾਂ ਦਾ ਦਾਨ ਮਿਲ ਸਕਦਾ।
ਸੋ ਦੋਸਤੋ, ਮੇਰਾ ਤੁਹਾਡੇ ਨਾਲ ਕਹਿਣ ਦਾ, ਇਸ ਗੱਲ ਕਰਨ ਦਾ ਮਕਸਦ ਇਹ ਹੈ ਕਿ ਕੋਈ ਨਾ ਕੋਈ ਮਾਪਦੰਡ ਹੋਣਾ ਚਾਹੀਦਾ ਕਿ ਅਸੀਂ ਪੈਸਾ ਕਿਵੇਂ ਕਮਾਉਣਾ। ਜੇਕਰ ਤੁਸੀਂ ਪੈਸਾ ਕਮਾਉਣ ਦੇ ਲਈ ਸਭ ਕੁਝ ਦਾਅ ਤੇ ਲਾ ਲੈਂਦੇ ਹੋ, ਅਸੀਂ ਦੇਖਦੇ ਹਾਂ ਪਿਛਲੇ ਸਮੇਂ ਦੇ ਵਿੱਚ ਲੋਕਾਂ ਨੇ ਆਪਣੀਆਂ ਘਰ ਵਾਲੀਆਂ ਤੱਕ ਨੰਗੀਆਂ ਕਰ ਸੁੱਟੀਆਂ। ਬਹੁਤ ਸਾਰੇ ਕਾਂਡ ਵੀ ਇਹੋ ਜਿਹੇ ਵਾਪਰੇ ਜਿਨ੍ਹਾਂ ਦੇ ਵਿੱਚੋਂ ਆਪਾਂ ਕਹਿੰਦੇ ਹਾਂ ਕਿ ਸਮਾਜ ਦੇ ਵਿੱਚ ਮੂੰਹ ਦਿਖਾਉਣਾ ਮੁਸ਼ਕਲ ਹੋ ਜਾਂਦਾ, ਪਰ ਲੋਕਾਂ ਨੇ ਉਸ ਨੂੰ ਵੀ ਹਥਿਆਰ ਵਜੋਂ ਵਰਤ ਕੇ ਆਪਣੇ ਆਪ ਨੂੰ ਸਟਾਰ ਬਣਾ ਕੇ ਪੇਸ਼ ਕੀਤਾ ਤੇ ਕਰ ਰਹੇ ਆ। ਤੇ ਪਰ ਦੁੱਖ ਵਾਲੀ ਗੱਲ ਇਹ ਹੈ ਕਿ ਅਸੀਂ ਗੁਰਬਾਣੀ ਨੂੰ, ਸਾਡੇ ਗੁਰੂ ਸਾਹਿਬਾਨਾਂ ਨੂੰ ਵੀ ਹਥਿਆਰ ਬਣਾ ਕੇ ਵਰਤ ਰਹੇ ਹਾਂ। ਅਸੀਂ ਉਹਨਾਂ ਦੇ ਮੋਢੇ ਤੇ ਰੱਖ ਕੇ ਚਲਾ ਰਹੇ ਹਾਂ ਤਾਂ ਕਿ ਸਾਡੇ ਬਟੂਏ ਦੇ ਵਿੱਚ ਕੁਛ ਨਾ ਕੁਛ ਪੈਂਦਾ ਹੋ ਜੇ। ਮੈਂ ਕਹਿੰਦਾ ਕਿ ਗੁਰਬਾਣੀ ਦਾ ਜਾਂ ਸਾਡੇ ਗੁਰੂ ਸਾਹਿਬਾਨਾਂ ਦਾ ਸ਼ੋਸ਼ਣ ਕਰ ਰਹੇ ਹਾਂ ਅਸੀਂ। ਇਹ ਚੱਲ ਰਹੀਆਂ ਤਸਵੀਰਾਂ ਇਹ ਦਰਸਾਉਣ ਲਈ, ਇਹ ਦਿਖਾਉਣ ਲਈ ਕਾਫੀ ਨੇ ਕਿ ਜਿਹੜੇ ਲੋਕਾਂ ਦਾ ਪੰਜਾਬ, ਪੰਜਾਬੀ ਜਾਂ ਪੰਜਾਬੀਅਤ ਦੇ ਨਾਲ ਵੀ ਕੋਈ ਵਾਹ ਵਾਸਤਾ ਨਹੀਂ, ਉਹ ਆਪਣੇ ਪੇਜਾਂ ਦੇ ਉੱਪਰ ਗੁਰੂਆਂ ਦੀਆਂ, ਸਿੱਖ ਗੁਰੂਆਂ ਦੀਆਂ ਫੋਟੋਆਂ ਪਾ ਆਉਂਦੇ ਆ ਤੇ ਉੱਥੇ ਸਤਨਾਮ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਉਹ ਕੌਣ ਕਰ ਰਿਹਾ? ਅਸੀਂ ਕਰ ਰਹੇ ਹਾਂ। ਅਸੀਂ ਇਹ ਨਹੀਂ ਦੇਖਦੇ ਕਿ ਅਸੀਂ ਕਿੱਥੇ ਕੀ ਲਿਖਣਾ, ਅਸੀਂ ਸਿਰਫ ਤਸਵੀਰ ਦੇਖੀ ਨਹੀਂ, ਵਾਹਿਗੁਰੂ ਲਿਖਿਆ ਨਹੀਂ। ਤੇ ਪਰ ਉਹ ਤੁਹਾਡੀ ਭਾਵਨਾ ਦਾ, ਤੁਹਾਡੀ ਧਾਰਮਿਕਤਾ ਦਾ ਸੋਸ਼ਲ ਮੀਡੀਆ ਦੇ ਉੱਤੇ ਉਹਦਾ ਨਜਾਇਜ਼ ਫਾਇਦਾ ਕੌਣ ਲੈ ਜਾਂਦਾ, ਇਹ ਸੋਚ ਕੇ ਦੇਖਿਓ। ਤੁਸੀਂ ਵਾਹਿਗੁਰੂ ਵਾਹਿਗੁਰੂ ਕਰਦੇ ਹੋ ਤਾਂ ਘਰੇ ਬਹਿ ਕੇ ਵੀ ਕੀਤਾ ਜਾ ਸਕਦਾ, ਪਰ ਜਦੋਂ ਤੁਸੀਂ ਫੇਸਬੁੱਕ ਤੇ ਜਾਂ ਕਿਸੇ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਕਰਦੇ ਹੋ ਤਾਂ ਤੁਹਾਡੀ ਇਸ ਜਿਹੜੀ ਸੋਚ ਆ ਜਾਂ ਤੁਹਾਡੀ ਧਾਰਮਿਕਤਾ, ਉਹਦਾ ਲਾਹਾ ਇਹ ਲੋਕ ਲੈ ਜਾਂਦੇ ਆ। ਤੇ ਅਸਲ ਦੇ ਵਿੱਚ ਕਰ ਅਸੀਂ ਵੀ ਸ਼ੋਸ਼ਣ ਹੀ ਰਹੇ ਹਾਂ ਤੇ ਕਰ ਉਹ ਵੀ ਸਾਡੇ ਗੁਰੂ ਸਾਹਿਬਾਨਾਂ ਦਾ ਸ਼ੋਸ਼ਣ ਹੀ ਰਹੇ ਆ। ਤੇ ਅਸੀਂ ਉਹਨਾਂ ਗੁਰੂ ਸਾਹਿਬਾਨਾਂ ਤੋਂ ਮੱਤ ਮੰਗਦੇ ਹਾਂ, ਬੁੱਧੀ ਮੰਗਦੇ ਹਾਂ, ਉਹਨਾਂ ਤੋਂ ਬਹੁਤ ਬਹੁਤ ਦਾਨ ਮੰਗਦੇ ਹਾਂ ਕਿ ਸਾਡੇ ਭੜੋਲੇ ਭਰੇ ਰਹਿਣ, ਸਾਡੀਆਂ ਜੇਬਾਂ ਭਰੀਆਂ ਰਹਿਣ। ਪਰ ਇਹ ਚਲਾਕ ਲੋਕ ਉਹ ਨੇ ਜੋ ਗੁਰੂ ਸਾਹਿਬਾਨਾਂ ਨੂੰ ਵੀ ਵਰਤ ਰਹੇ ਆ। ਸੋ ਮੇਰੀ ਆਪ ਸਭ ਅੱਗੇ ਬੇਨਤੀ ਹੈ ਕਿ ਜਿਹੜੇ ਵੀ ਸੱਜਣ, ਜਿਹਨੂੰ ਵੀ ਤੁਸੀਂ ਜਾਣਦੇ ਹੋ, ਉਹ ਇਸ ਤਰ੍ਹਾਂ ਦਾ ਕਰ ਰਿਹਾ, ਉਹਨੂੰ ਜ਼ਰੂਰ ਸਮਝਾਓ ਕਿ ਵੀਰ ਬਣ ਕੇ ਇਹ ਰਾਹ ਸਹੀ ਨਹੀਂ। ਜੇ ਤੁਸੀਂ ਕਮਾਈ ਕਰਨੀ ਆ, ਕੋਈ ਹੋਰ ਫੋਟੋ ਪਾ ਲਓ, ਤੇ ਪਰ ਉਹਨਾਂ ਦਾ ਨਾਂ ਵਰਤ ਕੇ ਤੇ ਜਦੋਂ ਗੁਰੂ ਸਾਹਿਬ ਦੀ ਫੋਟੋ ਲੱਗੀ ਤੇ ਪਿਛਲੇ ਪਾਸੇ BMW ਦਾ ਪ੍ਰਚਾਰ ਕੀਤਾ, ਉਹ ਬੁਰਾ ਲੱਗਦਾ। ਉਮੀਦ ਕਰਦਾ ਕਿ ਜਿਹੜੇ ਜਿਹੜੇ ਸੱਜਣ ਸਹਿਮਤ ਹੋਣਗੇ, ਉਹ ਆਪਣੀ ਹਾਜ਼ਰੀ ਜ਼ਰੂਰ ਲਾਉਣਗੇ, ਤੇ ਜੇਕਰ ਤੁਸੀਂ ਅਸਹਿਮਤ ਵੀ ਹੋ ਤਾਂ ਆਪਦੀ ਹਾਜ਼ਰੀ ਜ਼ਰੂਰ ਭਰਿਓ, ਪਰ ਭੱਦੀ ਸ਼ਬਦਾਵਲੀ ਕਦੇ ਵੀ ਜਿਹਨੂੰ ਕਹਿ ਲਓ ਕਿ ਮੰਨਣ ਯੋਗ ਨਹੀਂ ਹੋਣੀ। ਮੈਂ ਦੁਬਾਰਾ ਮਿਲ ਵੀ ਸਕਦੇ ਹਾਂ। ਤੇ ਇੰਨਾ ਕਹਿੰਦਾ ਜੀ, ਬਹੁਤ ਬਹੁਤ ਧੰਨਵਾਦ।